ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਹੁਣ ਆਪਾਂ ਸਤਿਗੁਰੂਆਂ ਦੇ ਦਰਸ਼ਨ ਕੀਤੇ ਆ ਕੇ, ਪ੍ਰਤੱਖ ਆਏ ਆ, ਆਪਾਂ ਆਪਣੀ ਭਾਵਨਾ ਭੇਟਾ ਵੀ ਰੱਖੀ ਹੈ। ਇੱਕ ਤਾਂ ਇਹ ਪ੍ਰਤੱਖ ਦਰਸ਼ਨ ਕੀਤੇ ਨਾ ਆਪਾਂ ਇੰਨਾ ਅਸਥੂਲ ਅੱਖਾਂ ਨਾਲ, ਇੱਕ ਆਪਾਂ ਗੁਰਬਾਣੀ ਵਿੱਚੋਂ ਸੁਰਤ ਦੀ ਅੱਖ ਨਾਲ ਦਰਸ਼ਨ ਕਰਨੇ ਨੇ, ਵੀ ਸੁਰਤ ਸਾਡੀ ਸ਼ਬਦ ਦੇ ਨਾਲ ਟੱਚ ਕਰਦੀ ਹੋਵੇ ਜਿੰਨਾ ਚਿਰ ਵੀ ਬੈਠੇ ਹਾਂ ਆਪਾਂ, ਤੇ ਧਿਆਨ ਨਾਲ ਗੁਰਬਾਣੀ ਸੁਣ ਕੇ ਫਿਰ ਉਹ ਮੰਨਣੀ ਆ, ਮੰਨ ਕੇ ਫਿਰ ਉਹਨੂੰ ਕਮਾਈ ਕਰਨੀ ਆ। ਉਹਦੀ ਕਮਾਈ ਕਿੱਦਾਂ ਕਰਨੀ ਆ? ਗੁਰੂ ਦੇ ਬਚਨਾਂ ਦੇ ਮੁਤਾਬਕ ਆਪਣਾ ਜੀਵਨ ਬਸਰ ਕਰਨਾ, ਉਹਨੂੰ ਕਮਾਈ ਕਹਿੰਦੇ ਆ। ਤੇ ਅੰਮ੍ਰਿਤਮਈ ਬਾਣੀ, ਅੰਮ੍ਰਿਤਮਈ ਬਾਣੀ ਨੂੰ ਸੁਣਨਾ, ਪ੍ਰਭੂ ਪਰਮਾਤਮਾ ਦੀ ਬਾਣੀ ਹੈ, ਕਿਸੇ ਰਾਈਟਰ ਦੀ ਲਿਖਤ ਨਹੀਂ ਹੈ, ਕੋਈ ਕਿਸੇ ਕਵੀ ਦੀ ਕਵਿਤਾ ਨਹੀਂ ਹੈ। ਇਹ ਕੀ ਹੈ? ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਕੀ ਬਾਣੀ ਆ, ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਆ, ਜੋ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀਆਂ ਰਸਨਾ ਰਾਹੀਂ ਆਈ ਤੇ ਸਾਨੂੰ ਗੁਰੂ ਸਾਹਿਬਾਨਾਂ ਨੇ ਪੰਜਵੇਂ ਸਰੂਪ ਵਿੱਚ ਹੀ ਇਹ ਗੁਰਬਾਣੀ ਦਾ ਭੰਡਾਰ ਸਾਨੂੰ ਬਖਸ਼ਤਾ, ਵੀ ਕੋਈ ਵੀ ਭੈਣ ਭਾਈ ਕਿਸੇ ਵੀ ਮਜ਼ਹਬ ਨਾਲ ਸੰਬੰਧਿਤ ਰੱਖਦਾ ਹੋਵੇ, ਨਾਮ ਬਾਣੀ ਨਾਲ ਜਿਹੜਾ ਜੁੜ ਗਿਆ, ਪ੍ਰਭੂ ਪਰਮਾਤਮਾ ਨਾਲ ਜੁੜ ਗਿਆ। ਸ਼ਬਦ ਗੁਰੂ ਤੋਂ ਬਿਨਾਂ ਕੋਈ ਗੁਰੂ ਨਹੀਂ ਹੈ। ਬਣਾਏ ਹੈ ਲੋਕਾਂ ਨੇ, ਹੈਗੇ ਵੀ ਨੇ, ਬਣੇ ਵੀ ਨੇ, ਪਰ ਜੋ ਰਸਤਾ ਪ੍ਰਭੂ ਪਰਮਾਤਮਾ ਨਾਲ ਮਿਲਣ ਤੱਕ ਗੁਰਬਾਣੀ ਦੱਸੇਗੀ ਨਾ, ਉਹ ਹੋਰ ਕੋਈ ਨਹੀਂ ਦੱਸ ਸਕਦਾ। ਗੁਰਬਾਣੀ ਨੇ ਬੋਲਣਾ ਗੁਰਮੁਖਾਂ ਦੀ ਰਸਨਾ ਰਾਹੀਂ ਹੈ। ਗ੍ਰੰਥੀ ਵੀਰ ਆ, ਰਾਗੀ ਵੀਰ ਨੇ, ਢਾਡੀ ਨੇ, ਪ੍ਰਚਾਰਕ ਨੇ, ਇਹਨਾਂ ਦੀ ਰਸਨਾ ਰਾਹੀਂ ਗੁਰਬਾਣੀ ਨੇ ਸਾਨੂੰ ਸਿੱਖਿਆ ਦੇਣੀ ਹੈ। ਜਦੋਂ ਆਪਾਂ ਇਹਨਾਂ ਤੋਂ ਬਾਣੀ ਸੁਣਾਂਗੇ ਤਾਂ ਫਿਰ ਸਾਨੂੰ ਵੀ ਪਿਆਰ ਪੈ ਜਾਏਗਾ ਗੁਰਬਾਣੀ ਦੇ ਨਾਲ ਤੇ ਅਸੀਂ ਵੀ ਗੁਰਬਾਣੀ ਪੜ੍ਹਨ ਸੁਣਨ ਲੱਗ ਜਾਂਗੇ। ਮੇਰਾ ਜੀਵਨ ਕੁਛ ਇਸ ਤਰ੍ਹਾਂ ਹੀ ਹੈ। ਮੈਂ ਆਪਣੀ ਕਥਾ ਨਹੀਂ ਸੁਣਾਉਂਦਾ ਹੁੰਦਾ ਜੀ, ਮੈਂ ਪ੍ਰੈਕਟੀਕਲ ਦੱਸਦਾ ਹੁੰਦਾ ਵੀ ਸਤਿਗੁਰਾਂ ਦੀ ਕਿਰਪਾ ਸਦਕਾ ਮੈਂ ਸੱਤਰ ਦਾ ਮੇਰਾ ਜਨਮ ਆ ਤੇ ਪੰਜ ਛੇ ਤੱਕ ਸਿਰਫ ਮੱਥਾ ਹੀ ਟੇਕਿਆ ਗੁਰੂ ਸਾਹਿਬ ਨੂੰ, ਕਿਉਂਕਿ ਟੇਕਦੇ ਸੀ ਮੱਥਾ ਤਾਂ ਕੇ ਜਿਵੇਂ ਆਪਾਂ ਹੁਣ ਆਏ ਆ ਵੀ ਚਲੋ ਭਾਈ ਆਪਾਂ ਗੁਰਦੁਆਰੇ ਚੱਲੀਏ, ਸਾਨੂੰ ਵੀ ਮਾਮਾ ਵੀ ਭੇਜ ਦਿੰਦੀਆਂ ਸੀ, ਦਾਦੀ ਕਹਿੰਦੇ ਹੁੰਦੀ ਜਾ ਪੁੱਤ ਗੁਰਦੁਆਰੇ ਮੱਥਾ ਟੇਕਿਆ, ਗੁਰਦੁਆਰੇ ਮੱਥਾ ਟੇਕਿਆ।
ਇੱਥੇ ਤੱਕ ਹੀ ਸੀਮਤ ਸੀ। ਆਏਂ ਨਹੀਂ ਸੀ ਵੀ ਗੁਰੂ ਸਾਹਿਬ ਨੂੰ ਨਮਸਕਾਰ ਕਰੋ ਤੇ ਬਾਣੀ ਸੁਣੋ, ਇੱਥੇ ਤੱਕ ਨਹੀਂ ਸੀ ਗੱਲ ਜਾਂਦੀ। ਜਾਂ ਪੁੱਤ ਗੁਰਦੁਆਰੇ ਮੱਥਾ ਟੇਕਿਆ, ਸਿਰਫ ਮੱਥਾ ਹੀ ਟੇਕਿਆ ਪੰਜ ਛੇ ਤੱਕ, ਤੇ ਸੱਤ ਦੇ ਵਿੱਚ ਮੈਂ ਫਿਰ ਅੰਦਾਜ਼ਾ ਜੇ ਨਾ ਮੈਂ ਭੁੱਲਦਾ ਹੋਵਾਂ, ਸੱਤ ਕੁ ਦੇ ਵਿੱਚ ਫਿਰ ਮੈਂ ਕਥਾ ਕੀਰਤਨ ਸੁਣ ਸੁਣਨਾ ਸ਼ੁਰੂ ਕੀਤਾ ਬੰਗਲਾ ਸਾਹਿਬ ਤੋਂ। ਲਾਈਵ ਹੁਣ ਵੀ ਆਉਂਦਾ ਹੈ। ਉਦੋਂ ਬੰਗਲਾ ਸਾਹਿਬ ਤੋਂ ਭਾਈ ਸਰਬਜੀਤ ਸਿੰਘ ਧੁੰਦੇ ਹੋਣੀ, ਭਾਈ ਪੰਥਪ੍ਰੀਤ ਹੋਣੀ, ਉਦੋਂ ਇਹ ਪ੍ਰਚਾਰਕ ਜਾਂਦੇ ਸੀ। ਇਹਨਾਂ ਨੂੰ ਬੁਲਾਇਆ ਜਾਂਦਾ ਸੀ, ਹੁਣ ਇਹਨਾਂ ਨੂੰ ਬੁਲਾਇਆ ਨਹੀਂ ਜਾਂਦਾ। ਜਦੋਂ ਮੈਂ ਇਹਨਾਂ ਪ੍ਰਚਾਰਕਾਂ ਤੋਂ ਸੁਣਦਾ ਸੁਣਦਾ ਬਾਣੀ, ਫਿਰ ਦੀਵਾਨ ਲੱਗਣ ਲੱਗ ਗਏ, ਇੱਧਰ ਦੀਵਾਨ ਸੁਣਨ ਲੱਗ ਗਏ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨਾਂ 'ਚ ਜਾਣ ਲੱਗ ਗਏ। ਜਾਣੀ ਕਿ ਕਹਿਣ ਦਾ ਮਤਲਬ ਸੱਤ ਦੀ ਸੰਗਤ ਹੋਣ ਲੱਗ ਗਈ ਤੇ ਨਾਮ ਬਾਣੀ ਨਾਲ ਜੁੜਿਆ ਗਿਆ ਜੀ। ਇਸ ਤਰ੍ਹਾਂ ਜੁੜੀਦਾ ਤੇ ਫਿਰ ਸਾਡੇ ਮਨ ਦੀ ਇਹ ਜੈਲਸ ਦੂਰ ਕਰ ਦਿੰਦੀ ਆ, ਮਨ ਸ਼ੀਤਲ ਹੋ ਜਾਂਦਾ, ਹੰਕਾਰੀ ਨਹੀਂ ਹੁੰਦਾ ਮਨ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਬਚ ਗਿਆ। ਹੁਣ ਘਰ ਵਿੱਚ ਭਾਵੇਂ ਸਾਰੇ ਸਿੱਖੀ ਸਰੂਪ ਸਿੱਖੀ ਸਰੂਪ ਵਾਲੇ ਅੰਮ੍ਰਿਤਧਾਰੀ ਭਾਵੇਂ ਨਹੀਂ ਹੈ, ਪਰ ਸਾਰਾ ਪਰਿਵਾਰ ਸਾਬਤ ਸੂਰਤ ਹੈ, ਦਾੜ੍ਹੀ ਕੇਸ ਨੇ ਸਾਰਿਆਂ ਦੇ। ਦੋ ਨਵੇਂ ਬੱਚੇ ਆਏ ਨੇ ਪੋਤਿਆਂ ਦੇ ਰੂਪ ਵਿੱਚ, ਪੋਤੇ ਨੇ ਤਾਂ ਉਹ ਵੀ ਸਾਬਤ ਸੂਰਤ ਨੇ। ਕਹਿਣ ਦਾ ਭਾਵ ਆ ਵੀ ਆਪਣਾ ਪ੍ਰਭਾਵ ਛੱਡਦੀ ਆ ਹਰੇਕ ਚੀਜ਼, ਤੇ ਸਾਨੂੰ ਗੁਰੂ ਦੀ ਬਾਣੀ ਦਾ ਪ੍ਰਭਾਵ ਕਿਉਂ ਨਹੀਂ ਪਏਗਾ? ਪਰ ਗੁਰੂ ਦੀ ਸੰਗਤ ਕਰਨੀ ਸ਼ੁਰੂ ਕਰੀਏ। ਅੱਜ ਵਾਲੇ ਸ਼ਬਦ 'ਚ ਆਪਾਂ ਪੜ੍ਹਾਂਗੇ ਪਾਵਨ ਪਵਿੱਤਰ ਅੰਗ ਇਹ ਤਿੰਨ ਸੌ ਤੇ ਸੁਭਾਏਮਾਨ ਹੀ, ਪੰਕਤੀਆਂ ਦੋ ਰਹਿ ਗਈਆਂ ਸੀ, ਦੋ ਤਿੰਨ, ਉਹਨਾਂ ਤੋਂ ਆਪਾਂ ਸ਼ੁਰੂ ਕਰਦੇ ਹਾਂ। ਮਹਾਰਾਜ ਕਹਿੰਦੇ ਨਾ, ਲਾਹਾ ਹਰ ਧਨ ਖੱਟਿਆ ਗੁਰਮੁਖ ਸ਼ਬਦ ਵਿਚਾਰ। ਹਰੀ ਪ੍ਰਭੂ ਪਰਮਾਤਮਾ ਦੇ ਨਾਮ ਧਨ ਦਾ ਲਾਹਾ ਖੱਟਿਆ ਜਾਂਦਾ ਜਦੋਂ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਤੇ ਸ਼ਬਦ ਦੀ ਵਿਚਾਰ ਆਪਾਂ ਕਰਦੇ ਤੇ ਸੁਣਦੇ ਹਾਂ। ਮਹਾਰਾਜ ਕਹਿੰਦੇ ਲਾਹਾ ਹਰ ਧਨ ਖੱਟਿਆ ਗੁਰਮੁਖ ਸ਼ਬਦ ਵਿਚਾਰ, ਹਉਮੈ ਮੈਲ ਬਿਖ ਉਤਰੇ ਹਰ ਅੰਮ੍ਰਿਤ ਹਰ ਉਰ ਧਾਰ। ਮਹਾਰਾਜ ਕਹਿੰਦੇ ਪ੍ਰਭੂ ਦੇ ਨਾਮ ਧਨ ਦਾ ਲਾਹਾ ਸਤਿਗੁਰੂ ਦੇ ਸਨਮੁਖ ਰਹਿ ਕੇ ਸ਼ਬਦ ਦੀ ਵਿਚਾਰ ਦੁਆਰਾ ਖੱਟਿਆ ਜਾ ਸਕਦਾ ਹੈ। ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਹੋ ਰਹੀ ਆ, ਆਪਾਂ ਸ਼ਬਦ ਦੀ ਵਿਚਾਰ ਕਰ ਰਹੇ ਹਾਂ। ਜੇ ਆਪਣੀ ਸੁਣਨ ਵਾਲਿਆਂ ਦੀ ਆ ਚੈਨਲ ਤੇ ਵੀ ਸੁਣਨ ਵਾਲਾ ਵੀ ਕੋਈ ਵੀ ਭੈਣ ਭਰਾ ਵਾ, ਜਦੋਂ ਆਪਣੀ ਸੁਰਤ ਸ਼ਬਦ ਨਾਲ ਟੱਚ ਕਰਦੀ ਆ ਨਾ, ਉਦੋਂ ਸੰਗਤ ਹੁੰਦੀ ਆ ਆਪਣੀ। ਤੇ ਜੇ ਆਪਾਂ ਹੁਣ ਬੈਠੇ ਵੀ ਆ, ਸਰੀਰ ਬੈਠਾ ਗੁਰੂ ਦੇ ਦੁਆਰੇ ਤੇ ਮੈਂ ਬੋਲੀ ਜਾਂਦਾ ਤੇ ਸੁਰਤ ਮੇਰੀ ਵੀ ਨਹੀਂ ਟੱਚ ਕਰਦੀ, ਤੇ ਬੈਠੇ ਬੈਠੇ ਆ ਜਿਹੜੇ ਉਹਨਾਂ ਦੀ ਵੀ ਨਹੀਂ ਸੁਰਤ ਨੇ ਟੱਚ ਕੀਤਾ, ਤੇ ਸੁਰਤ ਕਿਤੇ ਹੋਰ ਫਿਰਦੀ ਆ ਆਪਣੇ ਕੰਮਾਂ ਕਾਰਾਂ 'ਚ। ਜਿੱਥੇ ਕਿਤੇ ਅੱਜ ਜਾਣ ਦੀ ਮੰਜ਼ਿਲ ਆ ਕਿਸੇ ਦੀ ਵੀ, ਕਿਸੇ ਵੀ ਭੈਣ ਭਰਾ ਦੀ ਕਿਤੇ ਮੰਜ਼ਿਲ ਅੱਜ ਕਿਤੇ ਜਾਣਾ ਵਾ, ਉੱਥੇ ਧਿਆਨ ਆ ਤੇ ਗੁਰੂ ਦੇ ਸ਼ਬਦ ਨਾਲ ਸੁਰਤ ਨਹੀਂ ਟੱਚ ਕਰਦੀ ਤਾਂ ਸੰਗਤ ਨਹੀਂ ਹੋ ਰਹੀ।
ਕਿਉਂਕਿ ਸ਼ਬਦ ਦਾ ਤੇ ਸੁਰਤ ਦਾ ਮੇਲ ਹੀ ਸਤ ਸੰਗਤ ਹੈ। ਮਹਾਰਾਜ ਕਹਿੰਦੇ ਉਹਨਾਂ ਗੁਰਮੁਖ ਪਿਆਰਿਆਂ ਨੇ ਲਾਹਾ ਖੱਟ ਲਿਆ ਪ੍ਰਭੂ ਦੇ ਨਾਮ ਧਨ ਦਾ ਲਾਹਾ ਸਤਿਗੁਰੂ ਦੇ ਸਨਮੁਖ ਰਹਿ ਕੇ। ਸਨਮੁਖ ਦਾ ਹੁਣ ਉਹੀ ਗੱਲ ਆ ਗਈ ਵੀ ਸੁਰਤ ਟੱਚ ਕਰਨੀ ਚਾਹੀਦੀ ਹੈ ਸ਼ਬਦ ਦੇ ਨਾਲ ਵੀ ਗੁਰੂ ਸਾਹਿਬ ਕੀ ਕਹਿ ਰਹੇ ਨੇ, ਕਿਉਂਕਿ ਬੋਲਣਾ ਤਾਂ ਉਹਨੇ ਗੁਰਸਿੱਖ ਦੀ ਰਸਨਾ ਤੋਂ ਹੀ ਆ ਗੁਰੂ ਨੇ, ਸ਼ਬਦ ਗੁਰੂ ਨੇ, ਚਾਹੇ ਉਹ ਭੈਣ ਕੋਈ ਪੜ੍ਹ ਕੇ ਸੁਣਾਵੇ ਬਾਣੀ ਤੇ ਚਾਹੇ ਭਾਈ। ਮਹਾਰਾਜ ਕਹਿੰਦੇ ਨੇ ਪ੍ਰਭੂ ਦੇ ਨਾਮ ਧਨ ਦਾ ਲਾਹਾ ਸਤਿਗੁਰੂ ਦੇ ਸਨਮੁਖ ਰਹਿ ਕੇ ਸ਼ਬਦ ਦੀ ਵਿਚਾਰ ਦੁਆਰਾ ਖੱਟਿਆ ਜਾ ਸਕਦਾ ਹੈ। ਜਦੋਂ ਇਹ ਲਾਹਾ ਖੱਟ ਲਿਆ ਫੇਰ ਕੀ ਹੋਏਗਾ? ਮਹਾਰਾਜ ਕਹਿੰਦੇ ਹਉਮੈ ਮੈਲ ਬਿਖ ਉਤਰੈ, ਹਰ ਅੰਮ੍ਰਿਤ ਹਰ ਉਰ ਧਾਰ। ਤੇ ਹਉਮੈ ਮੈਲ ਰੂਪ ਜ਼ਹਿਰ ਪ੍ਰਭੂ ਦਾ ਅੰਮ੍ਰਿਤ ਨਾਮ ਹਿਰਦੇ ਵਿੱਚ ਧਾਰਨ ਕੀਤਿਆਂ ਉੱਤਰ ਜਾਂਦੀ ਹੈ। ਮਨ ਦੀ ਮੈਲ, ਮਨ ਦੀ ਮੈਲ ਕਿਹੜੀ ਆ? ਵਹਿਮਾਂ ਦੀ, ਭਰਮਾਂ ਦੀ, ਕਰਮ ਕਾਂਡ ਕਰਨੇ, ਈਰਖਾ ਦਵੈਤ ਰੱਖਣੀ, ਇਨਸਾਨ ਨੂੰ ਇਨਸਾਨ ਨਾ ਸਮਝਣਾ, ਇਹ ਮਨ ਵਿੱਚ ਮੈਲ ਆ। ਬਕਾਰੀ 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 ਮਨ, ਜਦੋਂ ਵਿਕਾਰਾਂ ਨਾਲ ਮਨ ਭਰਿਆ ਹੋਇਆ ਤੇ ਸਾਡੇ ਅੰਦਰ ਮੈਲ ਲੱਗੀ ਹੋਈ ਆ ਮਨ ਨੂੰ, ਤੇ ਮਨ ਦੀ ਮੈਲ ਉਤਾਰੇਗਾ ਗੁਰੂ ਦਾ ਗਿਆਨ। ਆ ਲਿਖਿਆ ਮਹਾਰਾਜ ਨੇ ਹਉਮੈ ਮੈਲ ਬਿਖ, ਬਿਖ ਮੈਨੇ ਜ਼ਹਿਰ, ਹਉਮੈ ਦੀ ਮੈਲ ਜ਼ਹਿਰ ਤੇਰੇ ਹਿਰਦੇ ਘਰ ਵਿੱਚੋਂ ਉਤਰ ਜਾਏਗੀ। ਮਹਾਰਾਜ ਕਹਿੰਦੇ ਕਦੋਂ? ਹਰ ਅੰਮ੍ਰਿਤ ਹਰ ਉਰ ਧਾਰ। ਪ੍ਰਭੂ ਪਰਮਾਤਮਾ ਦਾ ਅੰਮ੍ਰਿਤ ਨਾਮ ਹਿਰਦੇ ਵਿੱਚ ਧਾਰਨ ਕੀਤਿਆਂ ਇਹ ਮਨ ਤੋਂ ਮੈਲ ਉਤਰ ਜਾਏਗੀ। ਇਹ ਗਰੰਟੀ ਲਈ ਹੈ ਜੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਗਰੰਟੀ। ਨਾ ਤਾਂ ਇਹਦੇ 'ਚ ਗੁਰਬਾਣੀ 'ਚ ਕੋਈ ਲਾਰਾ ਲਾਇਆ ਕਿਸੇ ਨੂੰ ਤੇ ਨਾ ਕਿਸੇ ਨੂੰ ਕੋਈ ਲਾਲਚ ਦਿੱਤਾ ਵੀ ਤੂੰ ਇੰਨੇ ਸੁਖਮਨੀ ਸਾਹਿਬ ਕਰ ਲਈ, ਇੰਨੇ ਮੂਲ ਮੰਤਰ ਪਾਠ ਕਰ ਲਈ, ਤੂੰ ਇੰਨੇ ਸਹਿਜ ਪਾਠ ਕਰ ਲਈ, ਤੈਨੂੰ ਆਹ ਫਲ ਪ੍ਰਾਪਤ ਹੋਏਗਾ। ਨਹੀਂ, ਕੋਈ ਲਾਲਚ ਨਹੀਂ ਦਿੱਤਾ ਗੁਰੂ ਨੇ ਤੇ ਨਾ ਕਿਤੇ ਕਿਤੇ ਡਰਾਇਆ ਵੀ ਨਹੀਂ ਹੈ ਵੀ ਜੇ ਤੂੰ ਆਹ ਕਰੇਗਾ ਤਾਂ ਤੈਨੂੰ ਆਹ ਫਲ ਮਿਲੇਗਾ। ਹਾਂ, ਗਿਆਨ ਦਿੱਤਾ ਤੈਨੂੰ ਭਾਈ ਮੰਦੇ ਕੰਮੀ ਨਾਨਕਾ ਜਦ ਕਰ ਮੰਦਾ ਹੋ, ਵੀ ਜੇ ਤੇਰੇ ਕੰਮ ਹੀ ਮੰਦੇ ਨੇ ਭਾਈ ਤਾਂ ਫੇਰ ਮੰਦੇ ਦਾ ਇਹੀ ਫਲ ਪ੍ਰਾਪਤ ਹੋਣਾ। ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰ, ਕਿਸੇ ਦੀ ਹੈਲਪ, ਕਿਸੇ ਦੀ ਮਦਦ ਜਿੰਨੀ ਕੁ ਜੋਗਾ ਹੈਗਾ ਤੂੰ ਕਰ। ਇਹ ਦੁਨੀਆ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਨੇ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ। ਫੇਰ ਮਹਾਰਾਜ ਕਹਿੰਦੇ ਨੇ ਅਗਲੇ ਬੰਦ 'ਚ ਕੀ ਕਹਿੰਦੇ ਨੇ? ਸਭ ਕਾਰਜ ਤਿਨ ਕੇ ਸਿੱਧ ਹੈ।
ਜਿਨ ਗੁਰਮੁਖ ਕਿਰਪਾ ਧਾਰ, ਮਹਾਰਾਜ ਕਹਿੰਦੇ ਇਹ ਨਾਮ ਦੀ ਦਾਤ ਪ੍ਰਭੂ ਦੇ ਹੱਥ ਹੈ। ਜਿਨ੍ਹਾਂ ਗੁਰਮੁਖਾਂ ਤੇ ਉਹ ਕਿਰਪਾ ਕਰਦਾ ਹੈ, ਉਹਨਾਂ ਦੇ ਸਾਰੇ ਕੰਮ ਸਫਲ ਹੋ ਜਾਂਦੇ ਹਨ। ਉਹਨਾਂ ਨੂੰ ਮਨੁੱਖਾ ਜਨਮ ਦੇ ਅਸਲ ਵਣਜ ਵਿੱਚ ਘਾਟਾ ਨਹੀਂ ਪੈਂਦਾ, ਕਿਉਂਕਿ ਇੱਕ ਮਨੁੱਖ ਸੱਚਾ ਸੁੱਚਾ ਵਣਜ ਵਪਾਰ ਕਰਨ ਆਇਆ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਦਾ ਲੱਗਾ ਕਿਤ ਕਫੱਕੜੇ, ਸਭ ਮੁੱਕਦੀ ਚੱਲੀ ਰੈਣ। ਮਹਾਰਾਜ ਕਹਿੰਦੇ ਤੂੰ ਮਨੁੱਖੇ ਜਨਮ ਦਾ ਲਾਹਾ ਲੈਣ ਆਇਆ ਸੀ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਸੀ ਤੂੰ, ਉਸ ਅੱਲਾ ਵਾਹਿਗੁਰੂ ਦੇ ਨਾਮ ਦੀ ਬੰਦਗੀ ਕਰਨੀ ਸੀ ਤੂੰ, ਤੇ ਤੂੰ ਕਿਹੜੇ ਕੰਮਾਂ ਵਿੱਚ, ਫੋਕਿਆਂ ਕੰਮਾਂ 'ਚ ਹੀ ਰੁੱਝ ਗਿਆ। ਲੱਗਾ ਕਿਤ ਖਪ ਕਫੱਕੜੇ, ਸਭ ਮੁੱਕਦੀ ਚੱਲੀ ਰੈਣ, ਤੇਰੀ ਜ਼ਿੰਦਗੀ ਵਾਲੀ ਰਾਤ ਮੁੱਕਦੀ ਜਾਂਦੀ ਹੈ। ਮਨੁੱਖ ਕੋਈ ਵੀ ਜੀਵ ਕਹਿ ਲਓ ਆਪਾਂ ਆਪਾਂ ਮਨੁੱਖ ਨੂੰ ਸਮਝਾਇਆ, ਮਨੁੱਖ ਨੂੰ ਗੁਰਬਾਣੀ ਵਿੱਚ ਪੰਛੀਆਂ ਦੀਆਂ ਵੀ ਉਦਾਹਰਨਾਂ ਦਿੱਤੀਆਂ ਗੁਰੂ ਸਾਹਿਬ ਨੇ, ਪਸ਼ੂਆਂ ਦੀਆਂ ਵੀ ਉਦਾਹਰਨਾਂ ਦਿੱਤੀਆਂ ਨੇ। ਮਹਾਰਾਜ ਕਹਿੰਦੇ ਤੂੰ ਲਾਹਾ ਲੈਣ ਆਇਆ ਸੀ ਮਨੁੱਖੇ ਜਨਮ ਦਾ, ਕਿਉਂਕਿ ਮਨੁੱਖਾ ਜਨਮ ਪ੍ਰਭੂ ਪਰਮਾਤਮਾ ਨੇ ਤੈਨੂੰ ਤਰਸ ਕਰਕੇ ਦਿੱਤਾ, ਤੇ ਮਨੁੱਖੇ ਜਨਮ ਨੂੰ ਤੂੰ ਅਜਾਈਂ ਗਵਾ ਲਿਆ। ਮਨੁੱਖੇ ਜਨਮ ਵਾਲੀ ਤੇਰੀ ਰਾਤ ਮੁੱਕਦੀ ਜਾਂਦੀ ਆ। ਗੁਰੂ ਸਾਹਿਬ ਕਹਿੰਦੇ ਜਿਵੇਂ ਹੁਣ ਆਪਾਂ ਦੇਖੋ ਰਾਤ ਅੱਠ ਕੁ ਵਜੇ ਪੈ ਗਏ, ਅੱਠ ਕੁ ਵਜੇ, ਨੌ ਵਜੇ, ਕੋਈ ਦਸ ਵਜੇ ਸਾਰੇ ਪੈ ਜਾਂਦੇ ਨੇ, ਸੌਂਦੇ ਨੇ, ਤੇ ਸਵੇਰ ਨੂੰ ਅੱਖ ਖੁੱਲ੍ਹੀ ਤੇ ਉਹ ਰਾਤ ਮੁੱਕ ਗਈ। ਅੱਜ ਪੱਚੀ ਤਰੀਕ ਆ, ਮੇਰਾ ਖਿਆਲ ਚੌਵੀ ਤਰੀਕ ਵਾਲੀ ਰਾਤ ਮੁੱਕ ਗਈ, ਪੱਚੀ ਵਾਲਾ ਦਿਨ ਸ਼ੁਰੂ ਹੋ ਗਿਆ, ਜੇ ਨਾ ਮੈਂ ਭੁੱਲਦਾ ਹੋਵਾਂ, ਚੌਵੀ ਨਾ ਹੋਵੇ ਪੱਚੀ ਹੋਈ ਆ ਮੇਰਾ ਖਿਆਲ। ਉਹ ਹੁਣ ਚੌਵੀ ਤਰੀਕ ਵਾਲੀ ਰਾਤ ਮੁੱਕ ਗਈ, ਅੱਖ ਖੁੱਲ੍ਹੀ ਤੇ ਉਹ ਰਾਤ ਮੁੱਕ ਗਈ ਚੌਵੀ ਤਰੀਕ ਵਾਲੀ। ਆਹ ਜਿਹੜੀ ਮਨੁੱਖੇ ਜਨਮ ਵਾਲੀ ਰਾਤ ਤੂੰ ਕੱਟ ਰਿਹਾ ਨਾ ਮਨੁੱਖ, ਇਹ ਜਿੱਦੇ ਅੱਖ ਬੰਦ ਹੋ ਗਈ ਉਹਦੇ ਮੁੱਕ ਜਾਣੀ ਆ। ਫਰਕ ਇੰਨਾ ਹੀ ਆ ਵੀ ਜ਼ਿੰਦਗੀ ਵਾਲੀ ਰਾਤ ਅੱਖ ਬੰਦ ਹੋਣ ਤੇ ਮੁੱਕ ਜਾਣੀ ਆ, ਤੇ ਜਿਹੜੀ ਆਪਾਂ ਰਾਤ ਹੁਣ ਕੱਟੀ ਆ ਸੌਂ ਕੇ ਸਰੀਰ ਨੂੰ ਆਰਾਮ ਦੇਣ ਵਾਸਤੇ, ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੰਨ ਦਿਨ ਕਰਕੇ ਕੀਤੀ ਰਾਤ, ਜਿਹਨੇ ਦਿਨ ਤੇ ਰਾਤ ਕੀਤਾ, ਜੇ ਉਸ ਪ੍ਰਭੂ ਪਰਮਾਤਮਾ ਨੂੰ ਜਿਹੜੀ ਵਿਸਾਰਦੀ ਆ ਜੀਵ ਆਤਮਾ, ਮਹਾਰਾਜ ਕਹਿੰਦੇ ਜਿੰਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰੇ ਤੇ ਕਮਜਾਤ। ਮਹਾਰਾਜ ਕਹਿੰਦੇ ਉਹ ਜੀਵ ਇਸਤਰੀ ਕਮੀਨੀ ਜਾਤ ਵਾਲੀ ਆ ਜਿਹੜੀ ਉਸ ਪ੍ਰਭੂ ਪਰਮਾਤਮਾ ਨੂੰ ਵਿਸਾਰਦੀ ਆ ਆਪਦੇ ਹਿਰਦੇ ਘਰ ਵਿੱਚੋਂ।
ਇੱਥੇ ਹੁਣ ਚੱਲ ਰਹੀ ਸੀ ਗੱਲ, ਮਹਾਰਾਜ ਕਹਿੰਦੇ ਸਭ ਕਾਜ ਤਿਨ ਕੇ ਸਿੱਧ ਹੈ ਜਿਨ ਗੁਰਮੁਖ ਕਿਰਪਾ ਧਾਰ। ਮਹਾਰਾਜ ਕਹਿੰਦੇ ਇਹ ਨਾਮ ਦੀ ਦਾਤ ਪ੍ਰਭੂ ਦੇ ਹੱਥ ਹੈ, ਜਿਨ੍ਹਾਂ ਗੁਰਮੁਖਾਂ ਤੇ ਉਹ ਕਿਰਪਾ ਕਰਦਾ ਹੈ ਉਹਨਾਂ ਦੇ ਸਾਰੇ ਕੰਮ ਸਫਲ ਹੋ ਜਾਂਦੇ ਹਨ। ਉਹਨਾਂ ਨੂੰ ਮਨੁੱਖਾ ਜਨਮ ਦੇ ਅਸਲ ਵਣਜ ਵਿੱਚ ਘਾਟਾ ਨਹੀਂ ਪੈਂਦਾ, ਕਿਉਂਕਿ ਆਪਣੇ ਕਾਰੋਬਾਰ ਕਰਦਾ ਹੋਇਆ, ਜ਼ਿੰਮੇਵਾਰੀਆਂ ਫਰਜ਼ ਨਿਭਾਉਂਦਾ ਹੋਇਆ ਮਨੁੱਖ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਿਹਾ ਨਾ, ਤੇ ਉਹਦਾ ਮਨੁੱਖਾ ਜਨਮ ਸਫਲ ਹੋ ਜਾਣਾ। ਤੇ ਨਹੀਂ ਭਾਈ ਜੇ ਆਪਾਂ ਅਜਾਈਂ ਗਵਾ ਲਿਆ, ਨਾਮ ਬਾਣੀ ਨਾਲੋਂ ਟੁੱਟੇ ਰਹੇ, ਆਪਦੇ ਕੰਮਾਂ ਕਾਰਾਂ ਵਿੱਚ ਹੀ ਮੋਹ ਮਾਇਆ ਵਿੱਚ ਹੀ ਫਸਿਆਂ ਨੇ ਜੀਵਨ ਬਸਰ ਕਰ ਲਿਆ, ਫਿਰ ਚੁਰਾਸੀ ਦਾ ਗੇੜ ਤਾਂ ਹੈਗਾ ਹੀ ਆ। ਲੱਖ ਕਾਗਾਂ ਕਰੋੜ ਨਾਗਾਂ ਲਿਖਿਆ ਮਹਾਰਾਜ ਨੇ। ਜੇ ਨਾਗ ਦੀ ਕੁਲੀ ਵਿੱਚ ਜਾ ਵੜਿਆ ਨਾ, ਨਾਗ ਦੀ ਕੁਲ ਵਿੱਚ ਜਾ ਵੜਿਆ ਤੇ ਲੱਖ ਬਰਾ ਨਾਗ ਦੀ ਕੁਲ ਹੀ ਆ। ਪਤਾ ਨਹੀਂ ਕਿੰਨੇ ਕਿਸਮਾਂ ਦੇ ਰੂਪ ਧਾਰਨ ਕਰਨੇ ਪੈਂਦੇ ਨੇ ਨਾਗ ਕੁਲੀ ਵਿੱਚ ਵੀ, ਸਰੀਰ ਧਾਰਨ ਕਰਨੇ ਪੈਂਦੇ ਨੇ। ਮਹਾਰਾਜ ਦੀ ਕਿਰਪਾ, ਵਾਹਿਗੁਰੂ ਹੈ, ਕਿਰਪਾ ਹੀ ਆ ਵਾਹਿਗੁਰੂ ਦੀ, ਉਹੀ ਧੱਕਦਾ ਉਧਰ ਨੂੰ। ਵਸਦਾ ਹਰ ਥਾਂ ਤੇ ਆ, ਕਣ ਕਣ ਵਿੱਚ ਵਸਦਾ ਰਾਮ ਰਾਮ ਰਾਮ, ਰੱਬ ਰਹਿਆ ਸਰਬ ਅੱਗੇ। ਸੱਚੇ ਸਤਿਗੁਰੂ ਜਿਹੜਾ ਰਾਮ ਕਣ ਕਣ ਵਿੱਚ ਵਸਦਾ, ਇੱਕ ਸਰੀਰ ਵਾਲਾ ਰਾਮ ਆ ਜੀ, ਉਹ ਰਾਮਚੰਦਰ ਜੀ ਨੇ। ਕਈ ਭੈਣ ਭਾਈ ਦੇਖਦਾ ਹੀ ਆ ਮੈਂ, ਜੈ ਸੀਆ ਰਾਮ ਕਹਿੰਦੇ ਨੇ। ਮੇਰਾ ਹਿੰਦੂ ਵੀਰਾਂ ਦੇ ਨਾਲ ਮੇਰਾ ਵਣਜ ਵਿਹਾਰ ਆ, ਜਾਂਦਾ ਆਉਂਦਾ ਮੈਂ ਉਹਨਾਂ ਕੋਲ, ਸੌਦਾ ਸਮਾਨ ਲਈ ਦੇਈਦਾ। ਜਿਹੜੇ ਜੈ ਸੀਆ ਰਾਮ ਕਹਿੰਦੇ ਨੇ ਉਹ ਰਾਮਚੰਦਰ ਨੂੰ ਯਾਦ ਕਰਦੇ ਨੇ। ਇੱਕ ਰਾਮ ਰਾਮ ਰਾਮ, ਰੱਬ ਰਹਿਆ ਸਰਬ ਅੱਗੇ, ਸਾਰੇ ਥਾਵਾਂ ਤੇ ਵਿਆਪਕ ਹੈ। ਗੁਰਬਾਣੀ ਇਸ ਰਾਮ ਦੀ ਗੱਲ ਕਰਦੀ ਆ ਜਿਹੜਾ ਕਣ ਕਣ ਵਿੱਚ ਵਸਦਾ। ਕੀੜੀ ਚੀਟੀ ਤੇ ਕੁੰਚਰ ਅਸਥੂਲਾ, ਜਿਹੜਾ ਕੀੜੀ ਵਿੱਚ ਵੀ ਓਨਾ ਹੀ ਆ ਤੇ ਹਾਥੀ ਵਿੱਚ ਵੀ ਓਨਾ ਹੀ ਆ, ਫੁੱਲ ਪਾਵਰ। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਜੋ ਧੁਰ ਮਿਲੇ ਸੇ ਮਿਲ ਰਹੇ, ਹਰ ਮੇਲੇ ਸਿਰਜਣਹਾਰ। ਮਹਾਰਾਜ ਕਹਿੰਦੇ ਹੇ ਨਾਨਕ, ਪ੍ਰਭੂ ਨੂੰ ਉਹੀ ਮਿਲੇ ਹਨ ਜੋ ਦਰਗਾਹ ਤੋਂ ਮਿਲੇ ਹਨ ਤੇ ਜਿਨ੍ਹਾਂ ਨੂੰ ਸਿਰਜਣਹਾਰ ਹਰੀ ਨੇ ਆਪ ਮਿਲਾਇਆ ਹੈ। ਜਿਨ੍ਹਾਂ ਤੇ ਕਿਰਪਾ ਕਰਦਾ ਨਾ ਗੁਰੂ, ਉਹਨਾਂ ਨੂੰ ਚਰਨਾਂ ਨਾਲ ਮੇਲਦਾ। ਜੇ ਅਸੀਂ ਗੁਰੂ ਦੀ ਕਿਰਪਾ ਨਾਲ ਗੁਰਬਾਣੀ ਨਾਮ ਨਾਲ ਜੁੜੇ ਹਾਂ ਤਾਂ ਅਸੀਂ ਇਹ ਮੰਨ ਲਈਏ ਵੀ ਪ੍ਰਭੂ ਪਰਮਾਤਮਾ ਦੀ ਸਾਡੇ ਤੇ ਕਿਰਪਾ। ਨਹੀਂ ਤਾਂ ਸਤਿਗੁਰਾਂ ਨੇ ਗੁਰਬਾਣੀ 'ਚ ਲਿਖ ਕੇ ਦੱਸਿਆ, ਹੈਨ ਬਿਰਲੇ ਘਣੇ ਨਾਹੀ, ਵੀ ਬਿਰਲੇ ਆ ਸੰਘਣੇ ਨਹੀਂ ਹੈ, ਬਾਹਲੇ ਨਹੀਂ ਹੈ, ਬਿਰਲੇ ਬਿਰਲੇ ਹੈਗੇ ਨੇ। ਹੈਨ ਬਿਰਲੇ ਘਣੇ ਨਾਹੀ ਫੈਲ ਫੱਕੜ ਸੰਸਾਰ। ਮਹਾਰਾਜ ਕਹਿੰਦੇ ਬਿਰਲੇ ਹੀ ਨੇ ਰੱਬ ਦੇ ਪਿਆਰੇ।
ਨਹੀਂ ਤਾਂ ਸੰਸਾਰ ਆਪਦੇ ਕੰਮਾਂ ਧੰਦਿਆਂ ਦੇ ਵਿੱਚ ਹੀ ਤੇ ਮੋਹ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ ਜੀਵਨ ਬਸਰ ਕਰੀ ਜਾਂਦਾ। ਅਗਲੇ ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਪਾਵਨ ਪਵਿੱਤਰ ਅੰਗ ਤਿੰਨ ਸੌ ਇੱਕ ਤੇ ਸੁਭਾਏਮਾਨ ਆ ਜੀ ਪੰਕਤੀਆਂ, ਪੌੜੀ ਵਾਲੀਆਂ ਪੰਕਤੀਆਂ 'ਚ ਮਹਾਰਾਜ ਦੱਸਦੇ ਨੇ, ਤੂੰ ਸੱਚਾ ਸਾਹਿਬ ਸੱਚ ਹੈ, ਸੱਚ ਸੱਚਾ ਗੋਸਾਈ। ਮਹਾਰਾਜ ਕਹਿੰਦੇ, ਹੇ ਪ੍ਰਭੂ, ਤੂੰ ਸਦਾ ਥਿਰ ਰਹਿਣ ਵਾਲਾ ਮਾਲਕ ਹੈ ਤੇ ਪ੍ਰਿਥਵੀ ਦਾ ਸੱਚਾ ਸਾਈਂ ਹੈ। ਤੁਧ ਨੂੰ ਸਭ ਧਿਆਏਂਦੀ, ਸਭ ਲੱਗੇ ਤੇਰੀ ਪਾਈ। ਮਹਾਰਾਜ ਕਹਿੰਦੇ, ਸਾਰੀ ਸ੍ਰਿਸ਼ਟੀ ਤੇਰਾ ਧਿਆਨ ਹੈ ਵਾਹਿਗੁਰੂ, ਸਾਰੀ ਸ੍ਰਿਸ਼ਟੀ ਤੇਰਾ ਧਿਆਨ ਹੈ ਤੇ ਸਭ ਜੀਆਂ ਸਭ ਜੀ ਜੰਤ ਤੇਰੇ ਅੱਗੇ ਸਿਰ ਨਿਵਾਉਂਦੇ ਹਨ। ਝੁਕਦੇ ਸਾਰੇ ਪ੍ਰਭੂ ਪਰਮਾਤਮਾ ਨੂੰ ਹੀ ਆ, ਚਾਹੇ ਕੋਈ ਅੱਲਾ ਕਹਿ ਕੇ ਝੁਕਦਾ, ਚਾਹੇ ਕੋਈ ਵਾਹਿਗੁਰੂ ਕਹਿ ਕੇ ਝੁਕਦਾ, ਚਾਹੇ ਕੋਈ ਰਾਮ ਕਹਿ ਕੇ ਝੁਕਦਾ, ਝੁਕਦੇ ਸਾਰੇ ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਤੇਰੀ ਸਿਫਤ ਸੁਆਲਿਓ ਸਰੂਪ ਹੈ, ਜਿਨ ਕੀਤੀ ਤਿਸ ਪਾਰ ਲੰਘਾਈ। ਮਹਾਰਾਜ ਕਹਿੰਦੇ, ਤੇਰੀ ਸਿਫਤ ਸਲਾਹ ਕਰਨੀ ਇੱਕ ਸੋਹਣੀ ਸੁੰਦਰ ਕਾਰ ਹੈ, ਜਿਸ ਨੇ ਕੀਤੀ ਹੈ ਉਸ ਨੂੰ ਸੰਸਾਰ ਸਾਗਰ ਤੋਂ ਪਾਰ ਉਤਾਰਦੀ ਹੈ। ਨਹੀਂ ਤਾਂ ਸੰਸਾਰ ਸਾਗਰ ਦੇ ਵਿੱਚ ਹੀ ਗੋਤੇ ਖਾਂਦਾ ਰਹਿੰਦਾ ਇਨਸਾਨ। ਇਨਸਾਨ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮੋਹ ਮਾਇਆ ਦੇ ਵਿੱਚ ਹੀ, ਧੀਆਂ ਪੁੱਤਰਾਂ ਦੇ ਮੋਹ ਪਿਆਰ ਦੇ ਵਿੱਚ ਹੀ, ਕਾਰੋਬਾਰਾਂ ਦੇ ਵਿੱਚ ਹੀ ਗੋਤੇ ਖਾਂਦਾ ਫਿਰਦਾ ਇਨਸਾਨ। ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਬਾਣੀ ਨਾਲ ਜੁੜ ਗਿਆ, ਉਹ ਆਪਣੇ ਫਰਜ਼ ਵੀ ਅਦਾ ਕਰਦਾ, ਪਰਿਵਾਰ ਦੀ ਦੇਖਭਾਲ ਵੀ ਕਰਦਾ, ਆਪਣੇ ਦੁਨਿਆਵੀ ਕਾਰੋਬਾਰ ਵੀ ਕਰਦਾ ਕਰਦਾ ਗ੍ਰਸਤੀ ਜੀਵਨ ਦੇ ਵਿੱਚ ਰਹਿੰਦਾ ਹੋਇਆ ਵੀ ਪ੍ਰਭੂ ਪਰਮਾਤਮਾ ਨੂੰ ਉਹ ਪ੍ਰਾਪਤ ਕਰ ਲੈਂਦਾ। ਅੱਗੇ ਮਹਾਰਾਜ ਦੱਸਦੇ ਨੇ, ਗੁਰਮੁਖਾਂ ਨੂੰ ਫਲ ਪਾਏਂਦਾ ਸੱਚ ਨਾਮ ਸਮਾਈ। ਹੇ ਪ੍ਰਭੂ, ਜੋ ਜੀਵ ਸਤਿਗੁਰੂ ਦੇ ਸਨਮੁਖ ਰਹਿੰਦੇ ਹਨ, ਤੂੰ ਉਹਨਾਂ ਦੀ ਘਾਲ ਸਿਫਤ ਸਲਾਹ ਕਰਨ ਦੀ ਘਾਲ ਸਫਲ ਕਰਦਾ ਹੈ। ਤੇਰੇ ਸੱਚੇ ਨਾਮ ਵਿੱਚ ਉਹ ਲੀਨ ਹੋ ਜਾਂਦੇ ਹਨ। ਪ੍ਰਭੂ ਪਰਮਾਤਮਾ ਦੀ ਜਿਹੜਾ ਸਿਫਤ ਸਲਾਹ ਦੇ ਵਿੱਚ ਲੱਗਿਆ ਰਹਿੰਦਾ ਭੈਣ ਭਰਾ, ਉਹ ਬੱਚੇ ਤੋਂ ਲਾ ਕੇ ਬਜ਼ੁਰਗ ਤੱਕ, ਸਰੀਰ ਤਾਂ ਦੋ ਹੀ ਨੇ ਨਾ, ਇਸਤਰੀ ਪੁਰਸ਼, ਜਿਹੜਾ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਲੱਗਾ ਰਹਿੰਦਾ, ਉਹ ਆਪਣੇ ਫਰਜ਼ਾਂ ਨੂੰ ਪਛਾਣਦਾ ਹੋਇਆ ਵੀ ਨਾਮ ਬਾਣੀ ਨਾਲ ਜੁੜਿਆ ਰਹਿੰਦਾ, ਦੁਨਿਆਵੀ ਕਾਰੋਬਾਰ ਕਰਦਾ ਵੀ।
ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਵੱਡੇ ਮੇਰੇ ਸਾਹਿਬਾ ਵੱਡੀ ਤੇਰੀ ਵਡਿਆਈ। ਹੇ ਮੇਰੇ ਮਾਲਕ ਪ੍ਰਭੂ, ਜਿਹਾ ਤੂੰ ਆਪ ਹੈ, ਹੇ ਮੇਰੇ ਮਾਲਕ ਪ੍ਰਭੂ, ਜਿਹਾ ਤੂੰ ਆਪ ਹੈ ਤੇਹੀ ਤੇਰੀ ਵਡਿਆਈ ਵੀ ਹੈ। ਵੱਡੀ ਭਾਵ ਵੱਡੇ ਗੁਣ ਪੈਦਾ ਕਰਨ ਵਾਲੀ ਹੈ। ਉਹਦੀ ਵਡਿਆਈ ਵੀ ਵੱਡੀ ਆ, ਆਪ ਵੀ ਵੱਡਾ ਤੇ ਉਹਦੀ ਵਡਿਆਈ ਵੀ ਵੱਡੀ ਆ। ਸਿਫਤ ਸਲਾਹ, ਜਿਹਨੂੰ ਆਪਾਂ ਸਿਫਤ ਸਲਾਹ ਕਹਿੰਦੇ ਆ। ਸ਼ਲੋਕ ਸ਼ਲੋਕ ਦੇ ਵਿੱਚ ਮਹਾਰਾਜ ਦੱਸਦੇ ਨੇ, ਬਿਨ ਨਾਵੈ ਹੋਰ ਸਲਾਹਣ ਸਭ ਬੋਲਣ ਫਿੱਕਾ ਸਾਦ। ਹੁਣ ਧਿਆਨ ਨਾਲ ਗੱਲ ਸੁਣੋ ਜੀ, ਇਹ ਚੈਨਲ ਤੇ ਸੁਣਨ ਵਾਲੇ ਵੀਰ ਵੀ ਧਿਆਨ ਦੇਣ ਇੱਥੇ। ਮਹਾਰਾਜ ਕਹਿੰਦੇ, ਬਿਨ ਨਾਵੇਂ ਹੋਰ ਸਲਾਹਣ ਸਭ ਬੋਲਣ ਫਿੱਕਾ ਸਾਦ। ਹਰੀ ਦੇ ਨਾਮ ਤੋਂ ਬਿਨਾਂ ਕਿਸੇ ਹੋਰ ਦੀ ਵਡਿਆਈ ਕਰਨੀ। ਆ ਲਿਖਿਆ ਜੀ, ਕਿਸੇ ਦੇਵੀ ਦੇਵਤੇ ਦੀ, ਬਾਬੇ ਪੀਰ ਦੀ ਵਡਿਆਈ ਕਰਨੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ। ਕਿਉਂਕਿ ਜਿਹੜਾ ਚੱਲਦਾ ਉਹ ਦੱਸਣਾ ਪੈਂਦਾ ਨਾ ਵੀ ਹੁਣ ਮੂਰਤੀਆਂ ਦੀ ਵੀ, ਦੇਵੀ ਦੇਵਤਿਆਂ ਦੀ ਵੀ ਸਿਫਤ ਸਲਾਹ ਕਰਦੇ ਨੇ ਲੋਕ, ਕਰਦੇ ਨੇ। ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਕਰਨ ਕਰਨੀ ਚਾਹੀਦੀ ਹੈ, ਜਿਹਨੂੰ ਜਿਵੇਂ ਵੀ ਚੰਗਾ ਲੱਗਦਾ ਆਪਦੇ ਜੀਵਨ ਨੂੰ ਚਲਾ ਸਕਦਾ। ਪਰ ਗੁਰਬਾਣੀ ਕਹਿੰਦੀ ਆ ਜੀ, ਪਾਵਨ ਪਵਿੱਤਰ ਅੰਗ ਤਿੰਨ ਸੌ ਇੱਕ ਤੇ ਸੁਭਾਏਮਾਨ ਲਿਖਿਆ ਹੋਇਆ ਇਹ। ਮਹਾਰਾਜ ਕਹਿੰਦੇ, ਬਿਨ ਨਾਮੇ ਹੋਰ ਸਲਾਹਣ ਸਭ ਬੋਲਣ ਫਿੱਕਾ ਸਾਦ। ਹਰੀ ਦੇ ਨਾਮ ਤੋਂ ਬਿਨਾਂ ਕਿਸੇ ਹੋਰ ਦੀ ਵਡਿਆਈ ਕਰਨੀ, ਇਹ ਬੋਲਣ ਦਾ ਸਾਰਾ ਉੱਦਮ ਬੇਸੁਆਦ, ਬੇਸੁਆਦਾ ਕੰਮ ਹੈ, ਬੇਸੁਆਦਾ। ਹੁਣ ਸਿੱਧੀ ਜਿਹੀ ਗੱਲ ਹੀ ਦੱਸੀ ਆ ਮਹਾਰਾਜ ਨੇ ਵੀ ਜੇ ਕੋਈ ਆਪਾਂ ਪਦਾਰਥ ਬਣਾਇਆ, ਪ੍ਰਸ਼ਾਦਾ ਪਾਣੀ ਬਣਾਇਆ, ਕੋਈ ਸਬਜ਼ੀ ਬਣਾਈ ਹੈ ਜਾਂ ਕਿਸੇ ਵੀ ਕਿਸਮ ਦੀ ਕੋਈ ਹੋਰ ਪਦਾਰਥ ਬਣਿਆ, ਖੀਰ ਕੜਾਹ ਕੁਛ ਵੀ ਆ ਖਾਣ ਵਾਲੇ ਪਦਾਰਥ, ਜੇ ਉਹ ਸਵਾਦ ਨਾ ਹੋਣ ਤਾਂ ਉਹਨੂੰ ਕੀ ਕਹਿੰਦੇ ਆ ਜੀ? ਉਹ ਤਾਂ ਮੂੰਹ ਜਿਹਾ ਨਾ ਕਸੂਤਾ ਜਿਹਾ ਕਰ ਲੈਂਦੇ ਹਾਂ ਆਪਾਂ, ਬਈ ਨਹੀਂ ਸਵਾਦ ਨਹੀਂ ਯਾਰ, ਐਂ ਜੇ ਕਹਿ ਕੇ ਆਪਾਂ ਉਹ ਬਰਤਨ ਨੂੰ ਪਾਸੇ ਕਰ ਦਿੰਦੇ ਹਾਂ, ਜਿਸ ਬਰਤਨ ਵਿੱਚ ਉਹ ਪਦਾਰਥ ਪਾਇਆ ਹੁੰਦਾ ਛਕਣ ਵਾਸਤੇ। ਜੇ ਉਹ ਨਾ ਸਵਾਦ ਹੋਵੇ, ਸਬਜ਼ੀ ਕੋਈ ਕਹਿ ਲਓ, ਜੇ ਸਬਜ਼ੀ ਵੀ ਸਵਾਦ ਨਾ ਹੋਵੇ ਤਾਂ ਅਸੀਂ ਪਰੇ ਕਰ ਦਿੰਦੇ ਹਾਂ ਵੀ ਸਵਾਦ ਨਹੀਂ। ਇਹ ਬਾਹਰੀ ਧਾਰਨਾ। ਤੇ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਮਹਾਰਾਜ ਕਹਿੰਦੇ ਜੇ ਕਿਸੇ ਕਿਸਮ ਦੀ ਹੋਰ ਕਿਸੇ ਦੀ ਸਿਫਤ ਸਲਾਹ ਤੂੰ ਕਰਦਾ, ਉਹ ਵੀ ਬੇਸਵਾਦੀ ਹੋਈ ਆ, ਪਰ ਤੂੰ ਫੇਰ ਵੀ ਛਕੀ ਜਾ ਰਿਹਾ, ਕਿਉਂਕਿ ਗਿਆਨ ਨਹੀਂ ਨਾ। ਜੀਭ ਨੂੰ ਤਾਂ ਗਿਆਨ ਹੈਗਾ ਸਾਡੀ ਨੂੰ, ਜੀਭ ਤਾਂ ਸਾਡੀ ਠੰਡਾ, ਤੱਤਾ, ਖੱਟਾ, ਮਿੱਠਾ ਸਭ ਦੱਸਦੀ ਆ, ਪਰ ਉਹ ਜਿਹੜੀ ਬੇਸਵਾਦੀ ਚੀਜ਼ ਸੀ ਪਦਾਰਥ, ਚਾਹੇ ਉਹ ਮਠਿਆਈਆਂ ਬਣੀਆਂ ਹੋਣ, ਚਾਹੇ ਕੋਈ ਮਤਲਬ ਪਦਾਰਥ, ਕੜਾਹ, ਖੀਰ, ਪ੍ਰਸ਼ਾਦ, ਪ੍ਰਸ਼ਾਦਾ, ਸਬਜ਼ੀਆਂ, ਸਾਰੇ ਸਵਾਦ ਦੱਸਦੀ ਹੈ ਨਾ ਜੀਭ। ਜੀਭ ਨੇ ਸਵਾਦ ਦੱਸਤਾ ਵੀ ਇਹ ਬੇਸੁਆਦੀ ਹੈ ਤੇ ਤੁਸੀਂ ਉਹ ਭਾਂਡਾ ਪਰੇ ਕਰਤਾ, ਨਹੀਂ ਛਕਿਆ। ਪਰ ਜਿਹੜੀ ਸੁਰਤ ਦੀ ਜ਼ਬਾਨ ਆ, ਉਹਨੇ ਨਹੀਂ ਤੈਨੂੰ ਦੱਸਿਆ ਵੀ ਇਹ ਭਾਈ ਗੁਰੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਸਾਰਾ ਕੁਛ ਬੇਸੁਆਦਾ ਹੀ ਆ। ਉਹ ਆਪਾਂ ਨੂੰ ਹੁਣ ਗੁਰੂ ਸਾਹਿਬ ਦੱਸਦੇ ਨੇ। ਹੁਣ ਆਪਾਂ ਗੁਰੂ ਸਾਹਿਬ ਦੀ ਗੱਲ ਮੰਨ ਕੇ ਬਾਕੀ ਸਾਰੀਆਂ ਸਿਫਤ ਸਲਾਹਾਂ ਬੰਦ ਕਰ ਦਈਏ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਕਰਨੀ ਹੈ। ਪਰਮਾਤਮਾ ਦੀ ਸਾਰੇ ਕਰਦੇ ਨੇ, ਕੋਈ ਅੱਲਾ ਕਹਿ ਕੇ ਕਰਦਾ, ਕੋਈ ਰਾਮ ਕਹਿ ਕੇ ਕਰਦਾ, ਕੋਈ ਵਾਹਿਗੁਰੂ ਕਹਿੰਦਾ। ਇਸ ਗੱਲ ਤੇ ਧਿਆਨ ਦਿਓ ਜੀ, ਮੈਂ ਦੁਬਾਰੇ ਫੇਰ ਰਿਪੀਟ ਕਰਦਾ। ਮਹਾਰਾਜ ਕਹਿੰਦੇ, ਬਿਨ ਨਾਵੇਂ ਹੋਰ ਸਲਾਹਣ ਸਭ ਬੋਲਣ ਫਿੱਕਾ ਸਾਦ। ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਤੋਂ ਬਿਨਾਂ ਕਿਸੇ ਦੀ ਹੋਰ ਸਿਫਤ ਸਲਾਹ ਕਰਨੀ ਬੇਸੁਆਦੀ ਗੱਲ ਹੈ। ਆਪਾਂ ਧਿਆਨ ਨਾਲ ਪੂਰੀ ਵਿਸਤਾਰ ਵਿੱਚ ਹੀ ਸਮਝ ਲਿਆ ਵੀ ਜੀਭ ਸਾਡੀ ਐਡੀ ਵਫਾਦਾਰ ਆ, ਸਭ ਕੁਝ ਦੱਸ ਦਿੰਦੀ ਹੈ। ਦੁਬਾਰੇ ਫੇਰ ਦੱਸਦੇ ਹਾਂ, ਖੱਟਾ, ਮਿੱਠਾ, ਕੌੜਾ, ਕਸੈਲਾ, ਜੋ ਵੀ ਹੈ ਸਭ ਦੱਸਦੀ ਹੈ ਜੀਭ, ਕਿਉਂਕਿ ਗਿਆਨ ਹੈ ਇਹਨੂੰ। ਤੇ ਅਸੀਂ ਬੇਸੁਆਦੀ ਚੀਜ਼ ਨੂੰ ਪਾਸੇ ਕਰ ਦਿੰਦੇ ਹਾਂ ਵੀ ਨਹੀਂ ਛਕਦੇ। ਤੇ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਵੀ ਹੋਰ ਕਿਸੇ ਦੀ ਸਿਫਤ ਸਲਾਹ ਕਰਨੀ, ਉਹ ਵੀ ਬੇਸੁਆਦੀ ਆ। ਉਹਨੂੰ ਪਤਾ ਨਹੀਂ ਅਸੀਂ ਕਿਉਂ ਨਹੀਂ ਪਰੇ ਕਰਦੇ। ਉਹ ਪਰੇ ਉਦੋਂ ਕਰਾਂਗੇ ਜਦੋਂ ਗੁਰੂ ਦੇ ਗਿਆਨ ਦੀ ਜੀਭਾ ਲੱਗ ਗਈ ਸਾਨੂੰ, ਐਂ ਕਹਿ ਲਓ। ਜਦੋਂ ਗੁਰੂ ਦੇ ਗਿਆਨ ਦੀ ਜੀਭ ਲੱਗ ਗਈ ਨਾ ਸੁਰਤ ਨੂੰ, ਫੇਰ ਦੱਸੇਗੀ ਵੀ ਇਹ ਸਹੀ ਨਹੀਂ। ਹੁਣ ਗੁਰੂ ਸਾਹਿਬ ਨੇ ਆਪਾਂ ਨੂੰ, ਗੁਰੂ ਸਾਹਿਬ ਜੀ ਨੇ ਆਪਾਂ ਨੂੰ ਸਮਝਾਤਾ ਵੀ ਭਾਈ ਕਿਸੇ ਦੀ ਵੀ ਸਿਫਤ ਸਲਾਹ ਨਹੀਂ ਕਰਨੀ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ ਹੈ। ਇਹ ਸ਼ਲੋਕ ਵਿੱਚ ਪਹਿਲੀ ਪੰਕਤੀ ਆ, ਮਹਾਰਾਜ ਕਹਿੰਦੇ, ਬਿਨ ਨਾਵੇਂ ਹੋਰ ਸਲਾਹਣ ਸਭ ਬੋਲਣ ਫਿੱਕਾ ਬਾਦ। ਹਰੀ ਦੇ ਨਾਮ ਤੋਂ ਬਿਨਾਂ ਕਿਸੇ ਹੋਰ ਦੀ ਵਡਿਆਈ ਕਰਨੀ, ਇਹ ਬੋਲਣ ਦਾ ਸਾਰਾ ਉੱਦਮ ਬੇਸੁਆਦਾ ਕੰਮ ਹੈ। ਭਾਵ ਇਸ ਵਿੱਚ ਅਸਲੀ ਆਨੰਦ ਨਹੀਂ ਹੈ, ਤੈਨੂੰ ਅਸਲ ਪ੍ਰਾਪਤ ਨਹੀਂ ਹੋਊਗੀ ਚੀਜ਼। ਹੁਣ ਆਪਾਂ ਦੇਖੋ ਕਿੰਨਾ ਰੌਲਾ ਪੈ ਰਿਹਾ ਵੀ ਹਰ ਚੀਜ਼ ਨਕਲੀ ਆ ਜੀ, ਹਰੇਕ 'ਚ ਮਿਲਾ ਮਿਲਾਵਟ ਆ, ਘਿਓ, ਤੇਲ, ਪਦਾਰਥ ਜਿੰਨੇ ਵੀ ਆ ਖਾਣ ਪੀਣ ਵਾਲੇ, ਸਾਰਿਆਂ ਵਿੱਚ ਮਿਲਾਵਟ ਕੀਤੀ ਆ ਪੈਸੇ ਦੇ ਲਾਲਚੀਆਂ ਨੇ। ਜੇ ਪੈਸਾ ਵੱਧ ਬਚੇ ਤੇ ਦੁਨੀਆ ਦਾ ਲੋਕਾਂ ਦੇ ਬਿਮਾਰੀਆਂ ਚਿੰਬੜਨ ਲੋਕਾਂ ਨੂੰ, ਉਹਦੀ ਕੋਈ ਪਰਵਾਹ ਨਹੀਂ ਹੈ, ਮਨੁੱਖਤਾ ਦੀ ਕੋਈ ਪਰਵਾਹ ਨਹੀਂ ਹੈ, ਆਪਦੀ ਜੇਬ ਤੱਕ ਮਤਲਬ ਹੈ। ਜਦੋਂ ਸਾਡੇ ਕੋਲੇ ਗੁਰੂ ਦਾ ਗਿਆਨ ਹੋਏਗਾ ਭਾਈ, ਫਿਰ ਸਾਨੂੰ ਸੱਚ ਦੀ ਸਮਝ ਆ ਜਾਏਗੀ।